ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਖਮ ਮਾਰਗ ਦਾ ਪਾਂਧੀ bhagat puran singh ji ਹੋਏ ਹਨ। ਆਓ ਅਸੀਂ ਇੱਕ ਮਹਾਨ ਸਮਾਜ ਸੇਵਕ ਦੀ ਜੀਵਨੀ ਤੇ ਪ੍ਰਕਾਸ਼ ਪਾਉਂਦੇ ਹਾਂ। ਦਇਆ ਤੇ ਪਿਆਰ ਦੀ ਮੂਰਤ ਹਨ bhagat puran singh। Bhagat Puran Singh ਬਾਨੀ ਪਿੰਗਲਵਾੜਾ ਨਿਆਸਰਿਆਂ ਦਾ ਆਸਰਾ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ। ਮਹਾਨ ਦੇਸ਼ ਭਗਤ ਦਾ ਜਨਮ ਚਾਰ ਜੂਨ ਉੱਨੀ ਸੌ ਚਾਰ ਨੂੰ ਰਾਜੇਵਾਲ ਰੋਹਣੋ, ਜ਼ਿਲ੍ਹਾ ਲੁਧਿਆਣਾ ਵਿਖੇ ਪਿਤਾ ਸ਼੍ਰੀ ਸ਼ਿੱਬੂ ਮੱਲ, ਮਾਤਾ ਮਹਿਤਾਬ ਕੌਰ ਦੇ ਘਰ ਹੋਇਆ। ਇਹਨਾਂ ਦਾ ਬਚਪਨ ਦਾ ਨਾਮ ਰਾਮ ਜੀ ਦਾਸ ਸੀ। ਦਇਆ ਦੇ ਸੰਸਕਾਰ ਸ਼ੁਰੂ ਵਿੱਚ bhagat puran singh ਨੂੰ ਆਪਣੀ ਮਾਤਾ ਕੋਲੋਂ ਮਿਲੇ। ਮਾਤਾ ਜੀ ਭਗਤ ਜੀ ਨੂੰ ਰਾਜਾ ਜਨਕ, ਹਨੂਮਾਨ ਜਤੀ, ਭਗਤ ਭਰਥਰੀ ਜੀ ਦੀਆਂ ਸਾਖੀਆਂ ਸੁਣਾਉਂਦੇ। ਉਹ ਆਪਣੇ ਹੱਥੀਂ ਵੱਖ-ਵੱਖ ਸੇਵਾ ਦੇ ਕੰਮ ਕਰਦੇ, ਜਿਸ ਤਰ੍ਹਾਂ ਖੂਹ ਵਿੱਚੋਂ ਪਾਣੀ ਕੱਢ ਕੇ ਰਾਹੀਆਂ ਨੂੰ ਅਤੇ ਪਿੰਡ ਦੇ ਪਸ਼ੂਆਂ ਦੇ ਚੋਣੇ ਨੂੰ ਪਿਆਉਣਾ, ਦਰੱਖਤ ਲਾਉਣੇ, ਗਰੀਬਾਂ ਨੂੰ ਰੋਟੀ ਖਵਾਉਣੀ ਆਦਿ। ਇਹਨਾਂ ਸਾਰੇ ਕੰਮਾਂ ਵਿੱਚੋਂ ਸਕੂਲੋਂ ਛੁੱਟੀ ਵਾਲੇ ਦਿਨ ਭਗਤ ਜੀ ਨੂੰ ਆਪਣੇ ਨਾਲ ਲਾਉਂਦੇ। ਰਾਹਾਂ ਵਿੱਚੋਂ ਇੱਟ, ਕੰਡਾ, ਕੱਚ ਚੁੱਕਣ ਦੀ ਵੀ ਪ੍ਰੇਰਣਾ ਦਿੰਦੇ। ਕਿਉਂਕਿ ਭਗਤ ਜੀ ਹਿੰਦੂ ਘਰ ਵਿੱਚ ਪੈਦਾ ਹੋਏ ਸਨ, ਇਸ ਕਰਕੇ ਹਨੂਮਾਨ ਚਾਲੀਸਾ ਦਾ ਪਾਠ ਇੱਕ ਲੱਤ ਤੇ ਖਲੋ ਕੇ ਕਰਦੇ, ਵਰਤ ਰੱਖਦੇ ਅਤੇ ਠਾਕੁਰ ਦੁਆਰੇ ਜਾ ਕੇ ਮੂਰਤੀਆਂ ਨੂੰ ਇਸ਼ਨਾਨ ਕਰਾਉਂਦੇ। ਕਾਲ ਪੈਣ ਕਰਕੇ ਘਰ ਵਿੱਚ ਗਰੀਬੀ ਆ ਗਈ ਤੇ ਇੱਕ ਦਿਨ ਭਗਤ ਜੀ ਜਦੋਂ ਖੰਨੇ ਤੋਂ ਆਪਣੇ ਪਿੰਡ ਪੈਦਲ ਜਾ ਰਹੇ ਸਨ, ਰਾਤ ਪੈ ਗਈ। ਭਗਤ ਜੀ ਸ਼ਿਵ ਦਿਆਲੇ ਗਏ, ਮੂਰਤੀਆਂ ਨੂੰ ਇਸ਼ਨਾਨ ਕਰਾਇਆ ਤੇ ਜਦੋਂ ਰਾਤ ਨੂੰ ਰੋਟੀ ਲਈ ਘੰਟੀ ਵੱਜੀ ਤਾਂ ਭਗਤ ਜੀ ਵੀ ਪੰਗਤ ਵਿੱਚ ਜਾ ਬੈਠੇ, ਪਰ ਉਹਨਾਂ ਨੂੰ ਇਹ ਕਹਿ ਕੇ ਉਠਾ ਦਿੱਤਾ ਗਿਆ ਕਿ ਰੋਟੀ ਕੇਵਲ ਇੱਥੋਂ ਦੇ ਵਿਦਿਆਰਥੀਆਂ ਨੂੰ ਹੀ ਦਿੱਤੀ ਜਾਂਦੀ ਹੈ। ਇਸ ਦੇ ਉਲਟ ਜਦ ਭਗਤ ਜੀ ਨੂੰ ਗੁਰਦੁਆਰਾ ਰੇਰੂ ਸਾਹਿਬ ਦੇ ਗੁਰਦੁਆਰੇ ਠਹਿਰਨਾ ਪਿਆ ਤਾਂ ਉੱਥੇ ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਇਆ ਗਿਆ, ਜਿਸ ਵਿੱਚ ਖੀਰ ਵੀ ਸੀ ਤੇ ਰਾਤ ਨੂੰ ਆਰਾਮ ਕਰਨ ਲਈ ਬਿਸਤਰਾ ਵੀ ਮਿਲਿਆ। ਕੀਰਤਨ ਨਾਲ ਵੀ ਭਗਤ ਜੀ ਬੜੇ ਪ੍ਰਸੰਨ ਹੋਏ। ਦੂਸਰੀ ਵਾਰ ਫਤਿਹਗੜ੍ਹ ਸਾਹਿਬ ਵਿਖੇ ਮਹਾਰਾਜਾ ਪਟਿਆਲਾ ਦੇ ਏ ਡੀ ਸੀ ਦੀ ਦਸਤਾਰ ਬੜੀ ਸੋਹਣੀ ਲੱਗੀ। ਸਾਰੀ ਸੰਗਤ ਬਿਨਾਂ ਊਚ ਨੀਚ ਦੇ ਭੇਦਭਾਵ ਤੋਂ ਇੱਕੋ ਥਾਂ ਤੇ ਬੈਠੀ ਹੋਈ ਸੀ। ਇਸ ਗੱਲ ਤੋਂ ਵੀ ਭਗਤ ਜੀ ਬਹੁਤ ਪ੍ਰਭਾਵਿਤ ਹੋਏ ਤੇ ਰਾਮ ਜੀ ਦਾਸ ਪੂਰਨ ਸਿੰਘ ਬਣ ਗਏ। ਇਹਨਾਂ ਦੀ ਪੜ੍ਹਾਈ ਵਾਸਤੇ ਮਾਤਾ ਮਹਿਤਾਬ ਕੌਰ ਨੂੰ ਕਿਸੇ ਦੇ ਘਰ ਭਾਂਡੇ ਮਾਂਜਣ ਦੀ ਨੌਕਰੀ ਵੀ ਕਰਨੀ ਪਈ। ਇਸ ਲਈ ਭਗਤ ਜੀ ਆਪਣੀ ਸਕੂਲ ਦੀ ਵਿੱਦਿਆ ਜਾਰੀ ਨਾ ਰੱਖ ਸਕੇ। ਸੰਨ ਅਠਾਰਾਂ ਸੌ ਚੌਵੀ ਵਿੱਚ ਗੁਰਦੁਆਰਾ ਡੇਹਰਾ ਸਾਹਿਬ ਲਾਹੌਰ ਰਹਿਣ ਲੱਗ ਪਏ ਅਤੇ ਬਿਨਾਂ ਤਨਖਾਹ ਤੋਂ ਸੇਵਾ ਕਰਨ ਲੱਗ ਪਏ।
ਉੱਥੇ ਰਹਿੰਦਿਆਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ 'ਤੇ ਲਾਵਾਰਿਸ ਲੂਲਾ ਪਿਆਰਾ ਸਿੰਘ ਮਿਲ ਪਿਆ, ਜਿਸ ਨੂੰ ਬਾਬਾ ਜੀ ਆਖਰੀ ਦਮ ਤੱਕ ਆਪਣੇ ਜਿਗਰ ਦਾ ਟੁਕੜਾ ਤੇ ਗਲੇ ਦਾ ਹਾਰ ਸਮਝ ਕੇ ਪਾਲਦੇ ਰਹੇ। ਗੁਰਦੁਆਰਾ ਡੇਹਰਾ ਸਾਹਿਬ ਕਿਸੇ ਨੂੰ ਵੀ ਯਾਤਰਾ ਜਾਂ ਗਰੀਬ ਨੂੰ ਤਿੰਨ ਦਿਨ ਤੋਂ ਵੱਧ ਪ੍ਰਸ਼ਾਦਾ ਨਹੀਂ ਸੀ ਮਿਲਦਾ, ਪਰ ਕਈ ਗਰੀਬ ਤੇ ਬੇਕਾਰਾਂ ਦੇ ਤਿੰਨ ਦਿਨਾਂ ਤੋਂ ਵੱਧ ਵੀ ਪ੍ਰਸ਼ਾਦਾ ਛਕਣ ਆ ਜਾਣਾ ਤੇ ਭਗਤ ਜੀ ਨੇ ਉਹਨਾਂ ਨੂੰ ਚੋਰੀ ਰੋਟੀ ਖਵਾਉਣੀ। ਦਿਮਾਗ ਤਿੱਖਾ ਹੋਣ ਕਰਕੇ ਬੇਕਾਰੀ ਤੇ ਗਰੀਬਾਂ ਦੀ ਸਮੱਸਿਆ ਦਾ ਕਾਰਨ ਲੱਭਦੇ ਲੱਭਦੇ ਦਿਆਲ ਸਿੰਘ ਲਾਇਬ੍ਰੇਰੀ ਲਾਹੌਰ ਵਿੱਚ ਕਿਤਾਬਾਂ ਪੜ੍ਹਨ ਲੱਗ ਪਏ ਤੇ ਚੋਟੀ ਦੇ ਵਿਦਵਾਨ ਬਣੇ। ਇੱਥੇ ਹੀ ਮਹਾਤਮਾ ਗਾਂਧੀ ਦੇ ਖਿਆਲਾਂ ਤੋਂ ਪ੍ਰਭਾਵਿਤ ਹੋ ਕੇ ਖੱਦਰ ਪਹਿਨਣਾ ਸ਼ੁਰੂ ਕੀਤਾ। ਅਖੀਰ ਤੱਕ ਪਹਿਨਿਆ ਤੇ ਉਸ ਦਾ ਪ੍ਰਚਾਰ ਕੀਤਾ। ਭਗਤ ਜੀ ਨੇ ਕਿਸੇ ਕਿਤਾਬ ਵਿੱਚ ਪੜ੍ਹਿਆ ਸੀ ਕਿ ਹਜ਼ਰਤ ਮੁਹੰਮਦ ਸਾਹਿਬ ਇੱਕ ਝੌਂਪੜੀ ਵਿੱਚ ਰਹਿੰਦੇ ਸਨ ਤੇ ਝੌਂਪੜੀ ਦੇ ਬਾਹਰ ਤਿੰਨ ਚਾਰ ਲੂਲੇ ਲੰਗੜੇ ਜਾਂ ਕੋਹੜੀ ਰਹਿੰਦੇ ਸਨ, ਜਿਨ੍ਹਾਂ ਦੀ ਉਹ ਸੇਵਾ ਕਰਦੇ ਸਨ। ਇਸੇ ਗੱਲ ਤੋਂ ਹੀ ਲੂਲੇ ਲੰਗੜਿਆਂ, ਰੋਗੀਆਂ ਤੇ ਅਪਾਹਿਜਾਂ ਦੀ ਸੇਵਾ ਕਰਨ ਦੀ ਲਗਨ ਤਿੱਖੀ ਹੋ ਗਈ। ਗੁਰਦੁਆਰਾ ਸਾਹਿਬ ਰਹਿੰਦੇ ਹੋਏ ਬਾਣੀ ਕੰਨਾਂ ਤੱਕ ਪੈਂਦੀ ਰਹਿੰਦੀ, ਜਿਸ ਤੋਂ ਸਬਰ, ਸੰਤੋਖ ਤੇ ਦਇਆ ਲਈ ਪ੍ਰੇਰਣਾ ਮਿਲਦੀ ਰਹਿੰਦੀ। ਜਿਸ ਤਰ੍ਹਾਂ ਮਨ ਸੰਤੋਖ ਸਰਬ ਜੀਅ ਦਇਆ, ਇਹ ਬਿਧ ਬਰਤ ਸੰਪੂਰਨ ਭਇਆ। ਦਇਆ ਦੀ ਹੱਦ ਬਾਬਾ ਜੀ ਦੀ ਇਸ ਗੱਲ ਤੋਂ ਮਿਲਦੀ ਹੈ। ਬਾਬਾ ਜੀ ਨੂੰ ਪਤਾ ਲੱਗਾ ਕਿ ਜੁੱਤੀਆਂ ਬਣਾਉਣ ਵਾਸਤੇ ਵਧੀਆ ਚਮੜਾ ਤਿਆਰ ਕਰਨ ਲਈ ਜਿਉਂਦੇ ਪਸ਼ੂਆਂ ਉੱਤੇ ਉਬਲਦਾ ਪਾਣੀ ਪਾਇਆ ਜਾਂਦਾ ਹੈ ਤੇ ਫਿਰ ਜਾਨਵਰਾਂ ਨੂੰ ਹੰਟਰਾਂ ਨਾਲ ਕੁੱਟਿਆ ਜਾਂਦਾ ਹੈ। ਇਹ ਪਤਾ ਲੱਗਣ ਉੱਤੇ ਬਾਬਾ ਜੀ ਨੇ ਕਦੇ ਵੀ ਚਮੜੇ ਦੀ ਜੁੱਤੀ ਨਾ ਪਾਈ। ਸੇਵਾ ਤੇ ਪਰਉਪਕਾਰ ਦੇ ਕੰਮ ਕਰਦਿਆਂ ਬਾਬਾ ਜੀ ਨੇ ਆਪਣੇ ਜੀਵਨ ਦੇ ਚੌਵੀ ਸਾਲ ਗੁਰਦੁਆਰਾ ਡੇਹਰਾ ਸਾਹਿਬ ਬਿਤਾਏ। ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਵੇਲੇ ਬਾਬਾ ਜੀ ਲੂਲੇ ਬਾਲਕ, ਜਿਸ ਦਾ ਨਾਂ ਪਿਆਰਾ ਸਿੰਘ ਰੱਖਿਆ ਸੀ, ਅਤੇ ਇੱਕ ਬਿਰਧ ਮਰੀਜ਼ ਨਾਲ ਅੰਮ੍ਰਿਤਸਰ ਪਹੁੰਚੇ। ਉਸ ਵੇਲੇ ਬਾਬਾ ਜੀ ਕੋਲ ਸਿਰਫ ਸਵਾ ਰੁਪਿਆ ਸੀ। ਸਰਨਾਰਥੀਆਂ ਦੇ ਕੈਂਪ ਵਿੱਚ ਬਿਮਾਰਾਂ ਅਤੇ ਲੋੜਵੰਦਾਂ ਦੀ ਸੇਵਾ ਦਿਨ ਰਾਤ ਕਰਦੇ ਰਹਿੰਦੇ। ਕੁਝ ਮਹੀਨਿਆਂ ਬਾਅਦ ਸਰਕਾਰੀ ਕੈਂਪ ਖਤਮ ਹੋ ਗਿਆ, ਪਰ ਸਰਨਾਰਥੀ ਫਿਰ ਵੀ ਆਉਂਦੇ ਰਹੇ। ਬਾਬਾ ਜੀ ਹਸਪਤਾਲ ਦੇ ਬਾਹਰ ਬੋਹੜ ਥੱਲੇ ਕੋਈ ਵੀਹ ਪੱਚੀ ਮਰੀਜ਼ਾਂ ਦੀ ਸੇਵਾ ਕਰਦੇ, ਹਸਪਤਾਲ ਵਿੱਚੋਂ ਦਵਾਈ ਦਵਾਉਂਦੇ, ਗੰਦੇ ਕੱਪੜੇ ਧੋਂਦੇ ਤੇ ਗਲੀ ਗਲੀ ਜਾ ਕੇ ਉਹਨਾਂ ਵਾਸਤੇ ਰੋਟੀਆਂ ਮੰਗ ਕੇ ਲਿਆਉਂਦੇ। ਇੰਨਾ ਕੰਮ ਕਰਦੇ ਉਹ ਕਦੇ ਨਾ ਥੱਕਦੇ। ਪਿਆਰਾ ਸਿੰਘ ਦੀ ਸੇਵਾ ਕਰਨ ਨਾਲ ਬਾਬਾ ਜੀ ਦਾ ਹਿਰਦਾ ਖੁਸ਼ ਰਹਿੰਦਾ, ਲੋਕਾਂ ਵੱਲੋਂ ਵੀ ਇੱਜ਼ਤ ਮਿਲਦੀ। ਇੱਕ ਵਾਰ ਡਾਕਟਰ ਰੋਸ਼ਨ ਲਾਲ ਚੋਪੜਾ ਕੋਲ ਕਿਸੇ ਮਰੀਜ਼ ਨੂੰ ਲੈ ਕੇ ਗਏ। ਉਸਨੇ ਭਗਤ ਜੀ ਨੂੰ ਕਿਹਾ ਕਿ ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਇੱਕ ਲੂਲੇ ਬਾਲਕ ਨੂੰ ਸੰਭਾਲ ਰਹੇ ਹੋ ਤਾਂ ਮੇਰੇ ਦਿਲ ਵਿੱਚ ਤੁਹਾਡੀ ਇੱਜ਼ਤ ਬਹੁਤ ਵੱਧ ਗਈ ਹੈ।
ਭਗਤ ਜੀ ਨੂੰ ਇੱਕ ਮੁਸਲਮਾਨ ਭਿਖਾਰੀ ਦੇ ਗੀਤ ਨਾਲ ਵੀ ਬੜੀ ਤਸੱਲੀ ਹੁੰਦੀ, ਜਿਸ ਦੇ ਸ਼ਬਦ ਇਹ ਸਨ: ਪਰਾਂ ਵਾਲੇ ਉੱਡ ਗਏ ਬੇਪਰਾਂ ਦਾ ਖ਼ੁਦਾ, ਯਹਾਂ ਸੇ ਨਾ ਪਾ ਵਹਾਂ ਸੇ ਹੀ ਪਾ। ਸਾਡੇ ਦੇਸ਼ ਵਿੱਚ ਨਿਆਸਰਿਆਂ, ਕੋਹੜੀਆਂ ਤੇ ਲੂਲਿਆਂ ਲੰਗੜਿਆਂ ਦੀ ਕੋਈ ਥਾਂ ਨਹੀਂ। ਉਹ ਸੜਕ 'ਤੇ ਰੁਲਦੇ ਰਹਿੰਦੇ ਹਨ, ਜਿਹੜਾ ਸਾਡੇ ਦੇਸ਼ 'ਤੇ ਬੜਾ ਵੱਡਾ ਧੱਬਾ ਹੈ। ਭਗਤ ਜੀ ਨੇ ਪਿੰਗਲਵਾੜਾ ਸੰਸਥਾ ਬਣਾ ਕੇ ਸਾਨੂੰ ਇਹ ਧੱਬਾ ਧੋਣ ਲਈ ਇੱਕ ਰਸਤਾ ਦਿਖਾਇਆ ਹੈ। ਦੇਸ਼ ਵਿੱਚ ਕੋਈ ਦੋ ਕਰੋੜ ਪਾਗਲ ਹਨ ਤੇ ਹਸਪਤਾਲਾਂ ਵਿੱਚ ਪਾਗਲਾਂ ਲਈ ਸਿਰਫ ਵੀਹ ਹਜ਼ਾਰ ਮਰੀਜ਼ਾਂ ਨੂੰ ਦਾਖਲ ਕਰਨ ਦੀ ਸਮਰੱਥਾ ਹੈ। ਦਾਖਲ ਕੇਵਲ ਉਹ ਹੀ ਕੀਤੇ ਜਾਂਦੇ ਹਨ ਜਿਨ੍ਹਾਂ ਦੀ ਕੋਈ ਰਿਸ਼ਤੇਦਾਰ ਹੋਵੇ। ਨਿਆਸਰਿਆਂ ਨੇ ਤਾਂ ਸੜਕਾਂ 'ਤੇ ਹੀ ਰੁਲਣਾ ਹੁੰਦਾ ਹੈ। ਮਨੁੱਖਤਾ ਦੀ ਸੇਵਾ ਕਰਨ ਦਾ ਇੱਕ ਨਵੇਂ ਢੰਗ ਦਾ ਬੀਜ ਬਾਬਾ ਜੀ ਨੇ ਬੋਇਆ ਹੈ। ਛੋਟਾ ਜਿਹਾ ਬੂਟਾ ਹੈ ਇਹ ਪਿੰਗਲਵਾੜਾ, ਜਿਸ ਦੀ ਉਮਰ ਚਾਲੀ ਕੁ ਸਾਲ ਦੀ ਹੈ। ਆਸ ਹੈ ਅਜਿਹੇ ਨਿਆਸਰਿਆਂ, ਅਪਾਹਿਜਾਂ, ਲੂਲੇ ਲੰਗੜਿਆਂ ਦੀ ਸੇਵਾ ਕਰਨ ਵਿੱਚ ਮੋਹਰੀ ਹੋ ਕੇ ਸੇਵਾ ਕਰੇਗਾ। ਇਸ ਵੇਲੇ ਪਿੰਗਲਵਾੜੇ ਵਿੱਚ ਵੱਖ-ਵੱਖ ਤਰ੍ਹਾਂ ਦੇ ਤਿੰਨ ਸੌ ਪੰਜਾਹ ਮਰੀਜ਼ ਹਨ, ਜਿਹੜੇ ਕਿ ਆਪਣਾ ਕੰਮ ਵੀ ਆਪ ਨਹੀਂ ਕਰ ਸਕਦੇ। ਪਿੰਗਲਵਾੜੇ ਦਾ ਰੋਜ਼ਾਨਾ ਖਰਚ ਤੀਹ ਹਜ਼ਾਰ ਰੁਪਇਆ ਹੈ। ਭਗਤ ਜੀ ਬਾਰੇ ਲੋਕਾਂ ਨੇ ਵੱਖ-ਵੱਖ ਵਿਚਾਰ ਪ੍ਰਗਟ ਕੀਤੇ ਹਨ, ਪਰ ਮਹਿਸੂਸ ਕਰਦੇ ਹਾਂ ਕਿ ਭਗਤ ਜੀ ਉਸ ਤੋਂ ਵੀ ਕਿਤੇ ਉੱਚੇ ਸਨ। ਕਿਉਂਕਿ ਭਗਤ ਜੀ ਨੇ ਕਿਸੇ ਧਰਮ ਨੂੰ ਫੈਲਾਉਣ ਲਈ ਇਹ ਕੰਮ ਨਹੀਂ ਕੀਤਾ, ਸਗੋਂ ਸਮੁੱਚੀ ਮਾਨਵਤਾ ਦੀ ਸੇਵਾ ਕਰਕੇ ਰੱਬ ਨੂੰ ਔਂਤਰਾ ਹੋਣ ਤੋਂ ਬਚਾਇਆ ਹੈ। ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਬਿਧਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।